Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਆਪਾਂ ਇੱਕ ਆਪਣੇ ਮਿੱਤਰ ਪਿਆਰੇ ਆ, ਆਪਾਂ ਉਹਨਾਂ ਦੇ ਘਰੇ ਵੀਡੀਓ ਬਣਾਉਣ ਆਏ ਆ ਪਸ਼ੂਆਂ ਦੀ। ਪਰ ਉਹਨਾਂ 'ਚ ਇੱਕ ਵੀਰ ਦਾ ਬਿਆਨ ਸੀ ਵੀ ਤੁਸੀਂ ਕੋਈ ਚੰਗੀ ਮੱਝ ਦੀ ਮਤਲਬ ਵੀਡੀਓ ਸਾਨੂੰ ਬਣਾ ਕੇ ਵਿਖਾਓ। ਪਰ ਵੀਰਾਂ ਕੋਲ ਇੱਕ ਮੱਝ ਹੀ ਚੰਗੀ ਸੀ ਤੇ ਆਪਾਂ ਤੁਹਾਨੂੰ ਉਹਦਾ ਰਿਜ਼ਲਟ ਵੀ ਦੱਸਦੇ ਆ ਕੀ ਕੁਛ ਆ। ਪਰ ਜਿਹੜੇ ਵੀਰ ਆਪਣੇ ਚੈਨਲ ਨਾਲ ਨਵੇਂ ਜੁੜਦੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਸ਼ੇਅਰ ਕਰਨਾ। ਇੱਕ ਕੱਟੀ ਖੜੀ ਆ ਸਾਹਮਣੇ, ਉਹ ਵੀ ਤੁਹਾਨੂੰ ਵਿਖਾਵਾਂਗੇ ਕਿਹੜੇ ਬੁੱਲ ਦੀ ਕੱਟੀ ਹੈ। ਤੇ ਇੱਕ ਮੱਝ ਆ, ਤੁਹਾਨੂੰ ਪਹਿਲਾਂ ਪ੍ਰੋਪਰ ਮੱਝ ਦੇ ਬਾਰੇ ਤੁਹਾਨੂੰ ਵਿਖਾਉਂਦੇ ਆ ਵੀ ਮੱਝ ਦਾ ਬਹੁਤ ਚੰਗਾ ਰਿਜ਼ਲਟ। ਮੱਝ ਮੇਰੇ ਤੋਂ ਡਰਦੀ ਵੀ ਆ ਤੇ ਇਹ ਮੱਝ ਤੁਹਾਨੂੰ ਵੇਖਣ ਤੋਂ ਬਾਅਦ ਲੱਗ ਜੂਗਾ ਵੀ ਇਹਦਾ ਰਿਜ਼ਲਟ ਕਿਵੇਂ ਰਿਹਾ ਮੱਝ ਦਾ। ਦੋਸਤੋ, ਇਹ ਮੱਝ ਝੋਟੀ ਦੀ ਗੱਲ ਕਰੀਏ, ਇਹ M466 ਦੀ ਝੋਟੀ ਹੈ, M466 ਦੀ ਝੋਟੀ ਆ। ਤੇ ਇਹਦੀ ਬਰੀਡ ਕਰੈਕਟਰ ਦੀ ਗੱਲ ਕਰਾਂਗੇ, ਵੀਰ ਤੋਂ ਮਾੜਾ ਪੁੱਛ ਵੀ ਲਵਾਂਗੇ ਆਪਾਂ ਵੀ ਇਹ ਝੋਟੀ ਕਿੰਨਵੇਂ ਸੂਏ ਆ, ਕਿੰਨਾ ਦੁੱਧ ਦਿੱਤਾ ਆਪਣੇ ਇਹਨੇ ਤੇ ਇਹ ਦੁਬਾਰੇ ਸੂਈ ਨੂੰ ਕਿੰਨਾ ਟਾਈਮ ਹੋ ਚੁੱਕਿਆ ਆ। ਬਾਕੀ ਇਹਦੀ ਬਿਊਟੀ ਵੇਖੀ ਬਣਦੀ ਆ। ਜੇ ਆਪਾਂ ਥਣਾਂ ਦੀ ਗੱਲ ਕਰੀਏ M466 ਦੇ ਬੱਚਿਆਂ ਦੀ, ਤੇ ਥਣਾਂ ਦੀ ਮੁੱਠੀ ਵਾਲੇ ਥਣ ਆ। ਕੋਈ ਜਿਵੇਂ ਮੰਨ ਲਓ ਵੀ ਸੀਮਣਾ ਚੋਣ ਲੱਗਿਆ ਕੋਈ ਸਮੱਸਿਆ ਆਉਂਦੀ ਆ, ਇਹੋ ਜਿਹੀ ਸਮੱਸਿਆ ਨਹੀਂ ਆਉਂਦੀ ਕੋਈ ਵੀ। ਮੁੱਠੀ ਵਾਲਾ ਥਣ ਜਿਹੀ ਛੇਤੀ ਖਰਾਬ ਨਹੀਂ ਹੁੰਦੇਗੀ। ਬਾਕੀ ਇਹਨਾਂ ਲੇਵੇ ਦੀ ਕੁਆਲਿਟੀ ਵੀ ਇਹਦੀ ਵਧੀਆ ਆ, ਬਹੁਤ ਵਧੀਆ ਅਡਰ ਕੁਆਲਿਟੀ ਆ। ਬਾਕੀ ਕੁਆਲਿਟੀ ਵੇਖੀ ਬਣਦੀ ਇਹਦੀ। ਬਈ ਨਿਰਮਲ, ਕਿੰਨਵੇਂ ਸੂਏ ਆ ਇਹ?
ਪਹਿਲਣੀ ਹੈ ਬਾਈ ਜੀ।
ਅੱਛਾ, ਪਹਿਲਾਂ ਸੂਈ ਆ।
ਹਾਂਜੀ।
ਤੇ ਦੁੱਧ ਕਿੰਨਾ ਕੱਢਿਆ ਤੇਰੇ ਕੋਲ ਇਹਨੇ?
ਬਾਈ 12 ਲੀਟਰ ਕੱਢਿਆ ਬਸ ਪਹਿਲਾਂ।
ਅੱਛਾ, 12 ਕਿਲੋ ਕੱਢਿਆ ਜੀ। ਨਾਰਮਲ ਸੇਵਾ ਤੇ ਹੀ ਫਿਰ ਤਾਂ।
ਨਾਰਮਲ ਸੇਵਾ ਤੇ।
ਝੋਟੀ ਨੂੰ ਜ਼ਿਆਦਾ ਦੁੱਧ ਵਾਲੀ ਆ, ਤੁਸੀਂ ਚੋਇਆ ਘੱਟ ਆ।
ਹੈਂ ਬਾਬਾ ਜੀ, ਇੰਨਾ ਕੀ ਉਦੋਂ ਇੱਕ ਘਰ ਦਾ ਕੰਮ ਚੱਲਦਾ ਕਰਕੇ ਖਰਾਕ ਖਰੂਕ ਨਹੀਂ ਪਈ ਯਾਰ ਬਾਈ।
ਅੱਛਾ ਜੀ।
ਇਹਦਾ ਦੁੱਧ ਹੋਰ ਵੀ ਵੱਧ ਜਾਂਦਾ।
ਹਾਂ, ਨੇ ਦੁੱਧ ਮੰਨ ਲਓ ਜੀ 14-15 ਕਿਲੋ ਵਾਲੀ ਹੈਗੀ ਝੋਟੀ।
ਹਾਂ ਜੀ।
ਨਹੀਂ, ਬਹੁਤ ਵਧੀਆ। ਤੇ ਇਹਦੇ ਮਗਰ ਬੱਚਾ ਕਿਹੜੇ ਸੀਮਨ ਦਾ?
ਹਾਂਜੀ।
ਇਹ ਬੱਚਾ ਭੀਮ ਦਾ ਬੱਚਾ ਆ ਗਿਆ ਮਗਰ ਹੈ ਜੀ।
Bheem ਦੀ ਕੱਟੀ ਹੈ ਜੀ।
ਬਹੁਤ ਸ਼ਾਨਦਾਰ ਕੱਟੀ ਹੈ ਵੀ ਤੇ ਗਰੋਥ ਗਰਾਫ ਵੀ ਚੰਗੀ ਆ। ਮੈਨੂੰ ਲੱਗਦਾ ਤੁਹਾਡਾ ਦੁੱਧ ਹੀ ਕੱਟੀ ਚੁੰਘੀ ਜਾਂਦੀ, ਤੁਹਾਨੂੰ ਪਤਾ ਲੱਗਦੀ ਨਹੀਂ ਆ ਵੀ ਇਹ ਦੁੱਧ ਦਿੰਦੀ ਕਿੰਨਾ ਆ।
ਊਂ ਅੱਧਾ ਅੱਧਾ ਹੀ ਇਹਨੂੰ ਤਾਂ ਪੂਰਾ ਡੱਕਮਾ ਪਿਆਉਂਦਾ ਰਿਹਾ ਬਾਈ ਯਾਰ।
ਤਾਂ ਇਹੋ ਜਿਹੀ ਦੀ ਜੱਜਮੈਂਟ ਵੀ ਹੁੰਦੀ ਜਦੋਂ ਦਿੰਦਾ ਆ।
ਹਾਂ।
ਹੁਣ ਘਟਾਇਆ ਦੁੱਧ ਇਹਦਾ।
ਇਹ ਪੂਰੀ ਹਾਈਟ ਲੱਗਦਾ ਵੀ ਇਹ ਤਕਰੀਬਨ ਮੈਂ ਸਮਝ 4 ਫੁੱਟ ਤੋਂ ਉੱਚੀ ਹੋ ਘੱਟ ਨਹੀਂ ਹੋਣੀਗੀ।
ਹਾਂ ਹਾਂ।
ਬੱਚਾ ਸੋਹਣਾ ਬੱਚਾ ਆਇਆ ਆ।
ਹਾਂਜੀ, ਇਹ ਵੀ ਜਮਾਂ ਕਾਲੀ ਆ ਦੀ ਮਾਂ ਨੂੰ।
ਇਹ ਅੰਦਰ ਵਾਲੇ ਭੀਮ ਦਾ ਬੱਚਾ ਆ ਗਿਆ।
ਹਾਂਜੀ।
ਅੰਦਰ ਵਾਲੇ ਭੀਮ ਦਾ ਬੱਚਾ ਆ ਗਿਆ।
ਆ ਬੱਚੀ ਸੋਹਣੀ ਬਾਈ।
ਅੱਛਾ, ਜੈਡ ਬਲੈਕ ਕੱਟੀ ਹਨਾ ਇਹ ਵੀ?
ਜਮਾਂ ਜੈਡ ਬਲੈਕ ਹੈ, ਜੈਡ ਬਲੈਕ ਹੀ ਉਹ ਆ ਬਾਈ। ਪੂਛ ਇੱਕ ਪੂਛ ਚ ਵੀ ਨਹੀਂ ਚਿੱਟਾ ਵਾਲ ਹੋਣਾ ਕੋਈ।
ਇਹ ਵੀ ਜੈਡ ਬਲੈਕ ਹੀ ਆਈ ਆ।
ਜਮਾਂ ਜੈਡ ਬਲੈਕ ਹੈ।
ਨਹੀਂ, ਵਧੀਆ, ਆਮ ਫਾਰਮਰ ਨੂੰ ਜੇ ਟੀਕਾ ਭਰਾਉਣਾ ਹੋਵੇ ਤਾਂ ਕੋਈ ਮਾੜੀ ਨਹੀਂ ਗੀ ਵੀ। ਛੋ ਛੋ ਕੁਆਲਿਟੀ ਦੀ ਝੋਟੀ ਆ ਇਹ। ਆਮ ਚੰਗੇ ਪਸ਼ੂ ਘੱਟ ਹੀ ਨਿਕਲ ਕੇ ਪਿੰਡ ਬਾਹਰ ਆਉਂਦੇ ਆ। ਲੈ ਵੀ ਦੋਸਤੋ, ਇੱਕ ਵੀਰ ਨੇ ਕਮੈਂਟ ਕੀਤਾ ਸੀ ਤੇ ਫੋਨ ਲਾ ਕੇ ਪੁੱਛਿਆ ਸੀ ਵੀ M466 ਦਾ ਬੱਚਾ ਕੋਈ ਹੈਗਾ ਤੇ ਵਿਖਾਓ। ਲੈ ਵੀ ਇਹ ਝੋਟੀ ਤੁਹਾਨੂੰ ਵਿਖਾਈ M466 ਦੀ। ਵੀਰ ਤੇ ਕਹਿ ਰਹੇ ਵੀ 12 ਕਿਲੋ ਦੀ ਰੇਟ ਤੇ ਨਾਰਮਲ ਚੋਇਆ, ਪਰ ਮੇਰੇ ਹਿਸਾਬ ਨਾਲ ਝੋਟੀ ਜ਼ਿਆਦਾ ਦੁੱਧ ਵਾਲੀ ਆ।
ਮੂੰਹੋਂ ਵੀ ਬਾਈ ਹੋ ਸਕਦਾ ਹਜੇ ਇਹ। ਹਾਂ।
ਦੰਦਾਂ ਤੋਂ ਵੀ ਦੋ ਦੋ ਦੰਦ ਹੀ ਆ ਇਹ।
ਹਾਂ, ਦੋ ਦੰਦ ਹੀ ਹੈ ਬਾਈ।
ਬਹੁਤ ਦੋ ਦੰਦ ਹੀ ਆ।
ਹਾਂ।
ਹਾਂ, ਸੁੱਟ ਤੇ ਹੁੰਦੀ ਚੌਕਦੇ ਨੇ, ਸੋਹਣੇ ਸੁੱਟ ਲੱਗਦੇ ਆ, ਚੌਕ ਦੇ ਸੁੱਟ ਤੇ ਦੰਦ ਨੇ।
ਹਾਂ।
ਲੈ ਵੀ ਦੋਸਤੋ, ਵੀਡੀਓ ਕਮੈਂਟ, ਲਾਈਕ ਤੇ ਸ਼ੇਅਰ ਵੀ ਕਰਨਾ। ਧੰਨਵਾਦ ਜੀ।